ਸ਼੍ਰੋਮਣੀ ਅਕਾਲੀ ਦਲ ਤੇ BJP ਦਾ ਗੱਠਜੋੜ ਨਾ ਹੋਣ ਤੋਂ ਬਾਅਦ ਅੱਜ ਜਿਹੜੀਆਂ ਨੇ ਖੁਸ਼ੀਆਂ ਜਿਹੜੀਆਂ ਨੇ ਉਹ ਮਨਾਈਆਂ ਜਾ ਰਹੀਆਂ ਨੇ। ਤਾਂ ਇਸ ਵੇਲੇ ਅਸੀਂ amritsar ਦੇ ਹਾਥੀ ਗੇਟ ਦੇ ਬਿਲਕੁਲ ਸਾਹਮਣੇ BJP ਦਫ਼ਤਰ ਦੇ ਵਿੱਚ ਪਹੁੰਚੇ ਹੋਏ ਹਾਂ, ਜਿੱਥੇ ਕਿ BJP ਦੀ ਲੀਡਰਸ਼ਿਪ ਵੱਡੀ ਗਿਣਤੀ ਦੇ ਵਿੱਚ ਇਕੱਠੀ ਹੋਈ ਹੈ, ਤਾਂ ਉਹਨਾਂ ਦੇ ਵੱਲੋਂ ਖੁਸ਼ੀ ਜਿਹੜੀ ਆ ਉਹ ਮਨਾਈ ਜਾ ਰਹੀ ਹੈ। ਤਾਂ ਪਹਿਲਾਂ ਅਸੀਂ ਤੁਹਾਨੂੰ ਤਸਵੀਰ ਵੀ ਸਾਂਝੀ ਕਰਦੇ ਪਏ ਹਾਂ। ਤੁਸੀਂ ਵੇਖ ਸਕਦੇ ਹੋ ਕਿ ਉਹਨਾਂ ਦੇ ਵੱਲੋਂ BJP ਦੇ ਜਿਹੜੇ ਝੰਡੇ ਫੜ ਕੇ ਜਿਹੜੀ ਖੁਸ਼ੀ ਆ ਉਹ ਮਨਾਈ ਜਾ ਰਹੀ ਹੈ, ਤਾਂ ਇੱਕ ਦੂਜੇ ਦਾ ਮੂੰਹ ਵੀ ਮਿੱਠਾ ਜਿਹੜਾ ਉਹ ਕਰਵਾਇਆ ਜਾ ਰਿਹਾ, ਜਿਸ ਦੀ ਪੂਰੀ ਤਸਵੀਰ ਤੁਹਾਡੇ ਨਾਲ ਸਾਂਝੀ ਕਰਦੇ ਪਿਆ। ਤਾਂ ਤੁਸੀਂ ਵੇਖ ਸਕਦੇ ਹੋ ਕਿ ਵੱਡੀ ਗਿਣਤੀ ਦੇ ਵਿੱਚ ਜਿਹੜੀਆਂ ਮਹਿਲਾਵਾਂ ਇੱਥੇ ਪਹੁੰਚੀਆਂ ਹੋਈਆਂ ਨੇ, ਉਹਨਾਂ ਦੇ ਵੱਲੋਂ ਲੱਡੂਆਂ ਦੇ ਨਾਲ ਮੂੰਹ ਜਿਹੜਾ ਮਿੱਠਾ ਕਰਵਾਇਆ ਜਾ ਰਿਹਾ, ਜਿਸ ਦੀ ਤਸਵੀਰ ਅਸੀਂ ਪੂਰੀ ਤੁਹਾਡੇ ਨਾਲ ਸਾਂਝੀ ਕਰਦੇ ਪਏ ਹਾਂ। ਤਾਂ ਤੁਸੀਂ ਵੇਖ ਸਕਦੇ ਹੋ ਕਿ ਅੱਜ ਜਿਹੜੀ ਖੁਸ਼ੀ ਹੈ ਇਸ ਕਰਕੇ ਮਨਾਈ ਜਾ ਰਹੀ ਹੈ ਕਿਉਂਕਿ ਸ਼੍ਰੋਮਣੀ ਅਕਾਲੀ ਦਲ ਤੇ ਭਾਜਪਾ ਦਾ ਜਿਹੜਾ ਗੱਠਜੋੜ ਆ ਉਹ ਟੁੱਟ ਚੁੱਕਾ ਹੈ, ਤਾਂ ਜਿਸ ਨੂੰ ਲੈ ਕੇ ਅੱਜ ਖੁਸ਼ੀ ਮਨਾਈ ਜਾ ਰਹੀ ਆ। ਤਾਂ ਅਸੀਂ ਗੱਲਬਾਤ ਵੀ ਜ਼ਰੂਰ ਕਰਨਾ ਚਾਹਾਂਗੇ। ਤਾਂ ਇਸ ਵੇਲੇ ਭਾਜਪਾ ਨੇਤਾ ਸ਼ਵੇਤ ਮਲਿਕ ਇੱਥੇ ਪਹੁੰਚੇ ਹੋਏ ਨੇ। ਤਾਂ ਸਰ, ਕੀ ਕਹਿਣਾ ਚਾਹੁੰਦੇ ਹੋ ਜੀ, ਅੱਜ ਜਿਹੜੀ ਖੁਸ਼ੀ ਮਨਾਈ ਜਾ ਰਹੀ ਹੈ ਜੀ ਗੱਠਜੋੜ ਟੁੱਟਣ ਤੇ?
ਅੱਜ ਸਾਡੇ ਭਾਰਤੀ ਜਨਤਾ ਪਾਰਟੀ amritsar ਦੇ ਪ੍ਰਧਾਨ ਡਾਕਟਰ ਹਰਵਿੰਦਰ ਸੰਧੂ ਜੀ ਦੀ ਅਧਿਅਕਸ਼ਤਾ ਦੇ ਵਿੱਚ ਅਸੀਂ ਸਾਰੇ ਭਾਜਪਾ ਦੇ ਸਾਥੀ ਇਕੱਠੇ ਹੋਏ ਆ। ਭੈਣਾਂ ਵੀ ਆਈਆਂ ਨੇ ਬੜੀ ਵੱਡੀ ਸੰਖਿਆ ਵਿੱਚ। ਅੱਜ ਮੈਂ ਸਮਝਣਾ ਮੁਕਤੀ ਦਾ ਦਿਨ ਹੈ ਕਿ ਭਾਰਤੀ ਜਨਤਾ ਪਾਰਟੀ ਨੇ ਅੱਜ ਇਹ ਨਿਰਣੇ ਲਿਆ, ਸਾਡੀ ਨੇਤਰਤਵ ਨੇ, ਕਿ ਅਸੀਂ ਇਹ ਆਉਣ ਵਾਲੇ ਲੋਕ ਸਭਾ ਚੁਣਾਵ ਦੇ ਵਿੱਚ ਕੱਲੇ ਜਿਹੜਾ ਹੈ ਉਹ 13 ਦੀ 13 ਲੋਕ ਸਭਾ ਸੀਟਾਂ ਪੰਜਾਬ ਦੀਆਂ ਜਿੱਤਾਂਗੇ। ਔਰ ਅੱਜ ਜਿਹਨੂੰ ਕਹਿ ਸਕਨੇ ਆ ਇੱਕ ਪੌਦਾ ਲੱਗਿਆ ਹੈ ਜਿਹੜਾ ਆਉਣ ਵਾਲੇ ਸਮੇਂ ਵਿੱਚ ਇੱਕ ਵਟ ਵ੍ਰਿਕਸ਼ ਬਣਨ ਵਾਲਾ ਹੈ। ਭਾਰਤੀ ਜਨਤਾ ਪਾਰਟੀ ਦੀ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ, ਸਾਡੇ ਰਾਸ਼ਟਰੀ ਅਧਿਅਕਸ਼ ਜਗਤ ਪ੍ਰਕਾਸ਼ ਨੱਡਾ ਜੀ, ਸਾਡੇ ਗ੍ਰਹਿ ਮੰਤਰੀ ਸ਼੍ਰੀ ਅਮਿਤ ਸ਼ਾਹ ਜੀ ਦੇ ਨੇਤਰਤਵ ਦੇ ਵਿੱਚ ਅੱਜ ਕਸ਼ਮੀਰ ਤੋਂ ਲੈ ਕੇ ਕੰਨਿਆ ਕੁਮਾਰੀ ਤੱਕ ਜੋ ਸੇਵਾ ਮਿਲੀ ਹੈ ਜੋ ਸਰਕਾਰਾਂ ਨੇ, ਉਹ ਸਾਡੀਆਂ ਨੇ, ਜਿਹੜੀ ਕਿ ਅੱਜ 12 ਲੱਖ ਕਰੋੜ ਦੇ ਜਿਹਦੇ ਤੇ ਭ੍ਰਸ਼ਟਾਚਾਰ ਦੇ ਕੇਸ ਚੱਲ ਰਹੇ ਨੇ, ਇਹ ਰਿਜੈਕਟਡ ਤੇ ਡਿਜੈਕਟਡ ਮਾਲ ਹੋ ਚੁੱਕਿਆ ਹੈ ਐਕਸਪਾਇਰੀ ਡੇਟ ਦਾ। ਸੋ ਜਿਹੜਾ ਭਵਿੱਖ ਹੈ ਉਹ ਕੇਵਲ ਕੀ ਬਾਰ 400 ਕੇ ਪਾਰ, ਤੀਸਰੀ ਬਾਰ ਮੋਦੀ ਸਰਕਾਰ।
ਮਲਿਕ ਸਾਹਿਬ, ਮਲਿਕ ਸਾਹਿਬ, ਮਲਿਕ ਸਾਹਿਬ, ਤੁਸੀਂ ਮੁਕਤੀ ਦੀ ਗੱਲ ਕੀਤੀ, ਮੁਕਤੀ ਕਿਸ ਚੀਜ਼ ਤੋਂ?
ਮੁਕਤੀ ਐਸਾ ਹੈ ਕਿ ਬੜੇ ਲੰਬੇ ਸਮੇਂ ਤੋਂ ਇਹ ਗੱਲਾਂ ਚੱਲ ਰਹੀਆਂ ਸੀ, ਅਲਾਇੰਸ ਚੱਲੇਗਾ, ਨਹੀਂ ਚੱਲੇਗਾ।
ਪਰ ਅਲਾਇੰਸ ਤੁਹਾਡਾ ਹੈਗਾ ਹੀ ਨਹੀਂ ਸੀ, ਮੁਕਤੀ ਕਿਸ ਚੀਜ਼ ਦੀ?
ਮੈਂ ਉਹੀ ਕਹਿ ਰਿਹਾ, ਅਨੁਸ਼ਾਸਿਤ ਪਾਰਟੀ ਆ ਅਸੀਂ, ਹਾਈ ਕਮਾਂਡ ਦੇ ਨਾਲ ਚੱਲਣ ਵਾਲੇ ਆ, ਪਰ ਕਾਰਜਕਰਤਾ ਦੀ ਇੱਕੋ ਸੋਚ ਸੀ, ਕਾਰਜਕਰਤਾ ਦੀ ਉਹੀ ਭਾਵਨਾ ਸੀ ਜਿਹਦਾ ਸਨਮਾਨ ਸਾਡੇ ਨੇਤਰਤਵ ਨੇ ਕੀਤਾ ਹੈ ਕਿ ਅਸੀਂ ਇਕੱਲੇ ਲੜਾਂਗੇ। ਜਿਸ ਤਰ੍ਹਾਂ ਹਰਿਆਣੇ 'ਚ ਅਸੀਂ ਇਕੱਲੇ ਲੜੇ, ਅਸੀਂ ਦੋ ਵਾਰੀ ਸਰਕਾਰ ਬਣਾਈ ਹੈ। ਅੱਜ ਹਰਿਆਣੇ 'ਚ ਸਾਂਸਦ ਵੀ ਸਾਡੇ ਨੇ, ਵਿਧਾਇਕ ਵੀ ਸਾਡੇ ਨੇ, ਮੁੱਖ ਮੰਤਰੀ ਵੀ ਸਾਡੇ ਨੇ। ਸੋ ਪੰਜਾਬ ਵਿੱਚ ਵੀ ਆਉਣ ਵਾਲੇ ਸਮੇਂ 'ਚ ਸਾਂਸਦ ਸਾਡੇ ਹੋਣਗੇ ਔਰ ਮੁੱਖ ਮੰਤਰੀ ਪੰਜਾਬ ਭਾਜਪਾ ਦੇ ਹੋਣਗੇ ਔਰ ਭਾਜਪਾ ਦੀ ਪੰਜਾਬ ਦੀ ਸਰਕਾਰ
ਯਾਨੀ ਕਿ
ਲੱਗਦਾ ਕਿ ਗੱਠਜੋੜ ਟੁੱਟਣ
ਬਣੇਗੀ।
ਅਕਾਲੀ ਦਲ ਮੁਕਤ ਮੰਨਦੇ ਹੋ ਨਾ BJP ਨੂੰ?
ਤੋਂ ਬਾਅਦ
ਮੈਂ ਇਹ ਬਿਲਕੁਲ ਸਮਝਣਾ ਵਾਂ ਕਾਰਜਕਰਤਾ ਦੀ ਆਵਾਜ਼ ਜਿਹੜੀ ਹੈ ਉਹ ਹਾਈ ਕਮਾਂਡ ਨੇ ਸੁਣੀ ਹੈ ਔਰ ਅੱਜ ਕਾਰਜਕਰਤਾ ਜਿਹੜਾ ਹੈ ਉਹ ਇੱਕ ਤਰ੍ਹਾਂ ਨਾਲ ਆਜ਼ਾਦ ਹੋਇਆ ਹੈ ਔਰ ਕਾਰਜਕਰਤਾ ਆਉਣ ਵੇਲੇ ਸਰਕਾਰ ਬਣਾਉਣ ਦੇ ਵੱਲ ਅਗਰਸਰ ਹੋਇਆ ਹੈ। ਸੰਧੂ ਸਾਹਿਬ।
ਤੇ ਪਹਿਲਾਂ ਗੁਲਾਮ ਕਿਹਦਾ ਸੀ ਜੀ ਇਹ?
ਸੰਧੂ ਸਾਹਿਬ।
ਨਹੀਂ, ਆਜ਼ਾਦ ਹੋਇਆ, ਪਹਿਲਾਂ ਗੁਲਾਮ ਕਿਹਦਾ ਸੀ ਜੀ, ਇਹ ਦੱਸ ਦਿਓ।
ਗੁਲਾਮ ਨਹੀਂ ਸੀ, ਇਦਾਂ ਸੀਗਾ।
ਪਰ ਸੰਧੂ ਸਾਹਿਬ, 2022 ਤੇ ਤੁਹਾਨੂੰ ਤੇ
ਦੇਖੋ,
ਇੱਕ ਸੈਕਿੰਡ, ਇੱਕ ਸੈਕਿੰਡ। ਐਸਾ ਹੈ ਕਿ ਇਹ
ਮੁਕਤੀ ਕਾਦੀ ਹੈ?
ਦੇਖੋ, ਇਦਾਂ ਹੈ, ਮੁਕਤੀ ਇਹ ਸੀ, ਕਾਰਜਕਰਤਾ ਦੇ ਵਿੱਚ ਜੋ ਪਿੱਛੇ ਆਪਾਂ ਸੁਣਦੇ ਆ ਰਹੇ ਸੀ, ਇੱਕ ਡਰ ਦਾ ਮਾਹੌਲ ਸੀ ਕਿ ਕਿਤੇ ਇਹ ਨਾ ਹੋਵੇ ਕਿ ਜਿਹੜੇ ਸਾਡੇ ਵਰਗੇ ਕਾਰਜਕਰਤਾ ਜਾਂ ਹੋਰ ਕਾਰਜਕਰਤਾ ਜਿਨ੍ਹਾਂ ਨੂੰ ਇੱਕ ਭੈ ਸੀ ਕਿ ਇਹ ਨਾ ਹੋਵੇ ਸਾਡਾ ਕੇਂਦਰ ਨੇਤਰਤਵ ਤੇ ਪੰਜਾਬ ਦੇ ਨੇਤਰਤਵ ਇਹਨਾਂ ਨਾਲ ਗਠਬੰਧਨ ਕਰ ਲਏ ਤੇ ਅਸੀਂ ਫਿਰ ਜਿਹੜਾ ਘੁੱਟ ਕੇ ਰਹਿ ਜਾਈਏ। ਅੱਜ ਉਹ ਸਾਨੂੰ ਇੱਕ ਬੜੀ ਕਲੀਅਰ ਸਾਡੇ ਪ੍ਰਧਾਨ ਸ਼੍ਰੀ ਸੁਨੀਲ ਜਾਖੜ ਜੀ
ਡਰ ਸੀਗਾ ਸਾਨੂੰ, ਅਕਾਲੀ ਦਲ ਇਕੱਠੇ ਹੋਣ ਨਾਲ ਡਰ ਸੀਗਾ।
ਅਸੀਂ ਚਾਹੁੰਦੇ, ਕਿਉਂਕਿ ਲੋਕਾਂ ਦੀ ਇੱਕੋ ਹੀ ਆਵਾਜ਼ ਹੈ ਕਿ ਜੀ ਭਾਰਤੀ ਜਨਤਾ ਪਾਰਟੀ ਇਕੱਲੀ ਲੜੇਗੀ ਤੇ ਆਪਣੀ 13 ਦੀ 13 ਸੀਟਾਂ ਜਿੱਤੇਗੀ। ਜੇ ਅਕਾਲੀ ਦਲ ਨਾਲ ਲੜੋਗੇ ਤੇ ਤੁਹਾਨੂੰ ਇੱਕ ਸਾਨੂੰ ਡਰ ਤੋਂ ਮੁਕਤੀ ਨਹੀਂ ਮਿਲੀ।
ਮਿਲੀ ਹੈ,
ਅੱਜ ਆਪਾਂ ਸਮਝਦੇ
ਤੁਸੀਂ ਆਪ ਕਿਹਾ ਵੀ ਕਾਰਜਕਰਤਾ ਭੈ ਸੀਗਾ, ਡਰ ਸੀਗਾ।
ਹਾਂ, ਵੀ
ਜੇ ਅਲਾਇੰਸ ਕਰਦੀ ਤਾਂ ਮਤਲਬ ਡਰ ਤੇ ਕਾਰਜਕਰਤਾ
ਅਲਾਇੰਸ ਨਾ ਹੋ ਜਾਏ।
ਨਹੀਂ, ਇਹ ਨਹੀਂ, ਲੋਕਾਂ ਦੀ ਇਹ ਡਿਮਾਂਡ ਸੀ ਵੀ ਤੁਸੀਂ ਅਕਾਲੀ ਦਲ ਦੇ ਨਾਲ ਲੜੋ, ਕਿਉਂਕਿ ਆਪਾਂ ਲੋਕਾਂ ਦੇ ਨੁਮਾਇੰਦੇ ਆ। ਲੋਕਾਂ ਦੀ ਆਵਾਜ਼ ਆਪਾਂ ਕਾਰਜਕਰਤਾ ਨੇ ਆਪਾਂ ਆਪਣੇ ਹਾਈ ਕਮਾਂਡ ਨੂੰ ਸੁਣਾਈ ਤੇ ਉਹਨਾਂ ਨੇ ਸਾਡੀ ਇਹ ਪ੍ਰਵਾਨ ਕੀਤੀ ਤੇ ਅੱਜ ਆਪਾਂ ਇਕੱਲੇ ਜਿਹੜੇ ਹੁਣ 13 ਦੀਆਂ 13 ਸੀਟਾਂ ਲੜਾਂਗੇ। ਕਾਰਜਕਰਤਾ ਬਹੁਤ ਖੁਸ਼ ਹੈ।
2022 ਦੇ ਵਿੱਚ ਮੁਕਤੀ ਨਹੀਂ ਮਿਲੀ ਸੀ ਇਹਦਾ ਮਤਲਬ।
ਸਟਰੋਂਗ ਹੈ BJP ਪਿੰਡਾਂ ਵਿੱਚ ਕਿੰਨਾ ਕੁ ਸਟਰੋਂਗ ਹੈ?
ਪਿੰਡਾਂ ਵਿੱਚ ਬਹੁਤ ਵਧੀਆ, ਬਹੁਤ ਅੱਜ ਸਾਡਾ ਕਾਰਜਕਰਤਾ ਹੈ, ਬੂਥ ਲੈਵਲ ਦਾ ਕਾਰਜਕਰਤਾ ਅੱਜ ਪਿੰਡਾਂ ਲੈਵਲ ਤੇ ਬਣਿਆ ਹੋਇਆ ਹੈ ਔਰ ਇਸੇ ਕਰਕੇ ਅਸੀਂ ਕਹਿੰਦੇ ਸੀ ਅੱਜ ਸਾਨੂੰ ਬਹੁਤ ਖੁਸ਼ੀ ਦੀ ਲਹਿਰ ਹੈ ਕਿ ਅੱਜ ਜਿਹੜਾ ਵੀ
ਗਠਬੰਧਨ ਦੀ ਸੰਭਾਵਨਾ ਹੈਗੀ ਆ ਵੀ ਹੈ?
ਨਹੀਂ, ਹੁਣ ਕੋਈ ਸੰਭਾਵਨਾ ਨਹੀਂ, ਕਿਉਂਕਿ ਅੱਜ ਸਾਡੀ 2 ਵਜੇ ਇੱਕ ਬੈਠਕ ਸਾਡੇ ਸਨਮਾਨੀय ਸੁਨੀਲ ਜਾਖੜ ਜੀ ਨੇ ਲਈ ਆਨਲਾਈਨ, ਜਿਹਦੇ ਵਿੱਚ ਉਹਨਾਂ ਨੇ ਸਾਨੂੰ ਸਾਫ਼ ਕਹਿਤਾ ਹੈ ਕਿ ਆਪਾਂ ਕੋਈ ਗਠਬੰਧਨ ਨਹੀਂ ਕਰਨ ਜਾ ਰਹੇ, ਤੁਸੀਂ ਆਪਣੀ ਤਿਆਰੀ ਕਰੋ।
ਬਾਈ ਚਾਂਸ ਹੁੰਦਾ ਹੈ ਤੇ ਇਹਦਾ ਮਤਲਬ ਡਰ ਦਾ ਮਾਹੌਲ ਰਹੇਗਾ?
ਮੈਂ ਨਾ ਬਿਲਕੁਲ ਨਹੀਂ ਹੋਏਗਾ। ਸਾਨੂੰ ਉਹਨਾਂ ਨੇ ਵਿਸ਼ਵਾਸ ਦਵਾਇਆ ਕਿ ਕੋਈ ਗਠਬੰਧਨ ਹੁਣ ਨਹੀਂ ਹੋਏਗਾ ਔਰ ਆਪਾਂ 13 ਦੀਆਂ 13 ਸੀਟਾਂ ਜਿੱਤਾਂਗੇ। ਅੱਜ ਤੁਸੀਂ ਦੇਖੋ ਸਾਡੇ ਕਾਰਜਕਰਤਾ ਵਿੱਚ ਖੁਸ਼ੀ ਦੀ ਲਹਿਰ ਹੈ ਤੇ ਸਾਰੇ ਚਾਹੁੰਦੇ ਸੀ ਵੀ ਆਪਾਂ ਇਕੱਲਿਆਂ ਲੜੀਏ ਤੇ 13 ਦੇ 13 ਸੀਟ। ਬਿਲਕੁਲ, ਅੱਜ ਆਪਾਂ ਦੇਖੋ ਇੱਕ ਸਾਨੂੰ ਇੱਕ ਜਿਹੜਾ ਡਰ ਭੈ ਜਿਹੜਾ ਸੀਗਾ ਕਿ ਕਿਤੇ ਅਕਾਲੀ ਦਲ ਨਾਲ ਦੁਬਾਰਾ ਗੱਠਜੋੜ ਨਾ ਹੋ ਜਾਏ, ਇਸ ਕਰਕੇ ਅੱਜ ਅਸੀਂ ਬਹੁਤ ਖੁਸ਼ ਹਾਂ। ਅੱਜ ਅਸੀਂ ਸਕਸ਼ਮ ਹੈ ਕਿ ਆਪਾਂ ਪਿੰਡਾਂ ਵਿੱਚ, ਸ਼ਹਿਰਾਂ ਵਿੱਚ ਸਾਡਾ ਇੰਨਾ ਸੰਗਠਨ ਮਜ਼ਬੂਤ ਹੋ ਗਿਆ। ਹੁਣ ਆਪਾਂ ਜਿੱਤ ਕੇ ਇਹ ਜਿਹੜਾ ਹਾਈ ਕਮਾਂਡ ਨੂੰ ਤੇ ਜਿਹੜਾ ਇੱਥੋਂ ਦਾ ਜਿਹੜਾ ਨੁਮਾਇੰਦਾ ਹੈ ਮੋਦੀ ਜੀ ਦੀ ਬ੍ਰਿਗੇਡ 'ਚ ਭੇਜਾਂਗੇ।
ਤਾਂ ਪਹਿਲਾਂ ਕਿਉਂ ਨਹੀਂ BJP ਦੇ ਲੀਡਰ ਬੋਲਦੇ ਜੀ? ਜਦੋਂ ਗੱਠਜੋੜ ਟੁੱਟ ਜਾਂਦਾ ਉਸ ਤੋਂ ਬਾਅਦ ਬੋਲਦੇ ਨੇ।
ਦੇਖੋ, ਹਰ ਗੱਲ ਹੈ, ਇਹ ਜਿਹੜੀ ਅਨੁਸ਼ਾਸਿਤ ਪਾਰਟੀ ਹੈ ਸਾਡੀ ਭਾਰਤੀ ਜਨਤਾ ਪਾਰਟੀ, ਆਪਣੇ ਲੈਵਲ ਤੇ ਕੁਝ ਨਹੀਂ ਬੋਲ ਸਕਦੀ। ਜਦੋਂ ਅਸੀਂ ਆਪਣੀ ਜਿਹੜੀ ਡਿਮਾਂਡ ਹੈ ਅਖਬਾਰਾਂ ਜਾਂ ਆਪਣਾ ਰਾਹੀਂ ਨਹੀਂ ਕਰ ਸਕਦੇ, ਅਸੀਂ ਆਪਣੀਆਂ ਜਿਹੜੀਆਂ ਮਨ ਦੀਆਂ ਭਾਵਨਾਵਾਂ ਵਾ ਉਹ ਅਸੀਂ ਉੱਪਰ ਪਹੁੰਚਾਈਆਂ ਔਰ ਉਹਨਾਂ ਨੇ ਸਾਡੀ ਗੱਲ ਸੁਣੀ ਤੇ ਅੱਜ ਉਹਨਾਂ ਨੇ ਇਹ ਪ੍ਰਵਾਨ ਕੀਤੀ ਔਰ ਅੱਜ ਉਹਨਾਂ ਨੇ ਅੱਜ ਸਾਨੂੰ ਮੀਟਿੰਗ ਕਰਕੇ ਦੱਸਿਆ ਵੀ ਹੁਣ ਕੋਈ ਗਠਬੰਧਨ ਨਹੀਂ ਹੋਣ ਜਾ ਰਿਹਾ, ਤੁਸੀਂ ਇਕੱਲੇ ਲੜੋਗੇ ਔਰ ਅਸੀਂ ਵੈਸੇ ਵੀ ਤਿਆਰ ਹਾਂ ਕਿਉਂਕਿ ਅਸੀਂ ਬੂਥ ਲੈਵਲ ਤੱਕ ਤੇ ਆਪਣੇ ਕਾਰਜਕਰਤਾ ਬਣਾ ਚੁੱਕੇ ਹਾਂ। ਸੋ
ਸੁਖਬੀਰ ਸਿੰਘ ਬਾਦਲ ਹੋਣਾ ਦੇ ਵੱਲੋਂ ਅੱਜ ਵੱਡਾ ਬਿਆਨ ਦਿੱਤਾ ਗਿਆ, ਉਹਨਾਂ ਦਾ ਕਹਿਣਾ ਕਿ ਸ਼੍ਰੋਮਣੀ ਅਕਾਲੀ ਦਲ ਅਸੂਲਾਂ ਦੀ ਪਾਰਟੀ ਹੈ ਜੀ ਇਹ।
ਦੇਖੋ ਜੀ, ਸਾਨੂੰ ਪਤਾ ਹੈ ਉਹਨਾਂ ਦੇ ਅਸੂਲਾਂ ਦਾ, ਜਿਹੜੇ ਅਸੂਲ ਉਹਨਾਂ ਨੇ ਕਰਕੇ ਅੱਜ ਉਹ ਜਿਹੜੀ ਉਹਨਾਂ ਦੀ ਪਾਰਟੀ ਬਿਲਕੁਲ ਧਵਸਤ ਹੋ ਚੁੱਕੀ ਹੈ।
ਇਸੇ ਕਰਕੇ ਸਾਡੇ ਲੋਕ ਜਿਹੜੇ ਇੱਥੋਂ ਦੇ ਸਾਰੇ ਪੰਜਾਬ ਦੇ, ਉਹ ਚਾਹੁੰਦੇ ਸੀ ਕਿ ਇਹਨਾਂ ਦੇ ਨਾਲ ਲੜ ਕੇ ਨਾ ਲੜਿਆ ਜਾਵੇ ਇਲੈਕਸ਼ਨ, ਆਪਣਾ ਇਕੱਲਿਆਂ ਲੜੋ, ਤਾਂ ਕਿ ਸਾਡੇ ਜਿਹੜੇ ਲੋਕਾਂ ਦੇ ਵਿੱਚ ਜਿਹੜੇ ਉਹਨਾਂ ਦੇ ਪ੍ਰਤੀ ਰੋਸ ਸੀਗਾ ਉਹ ਅੱਜ ਦੂਰ ਕੀਤਾ ਤੇ ਅੱਜ ਆਪਾਂ ਭਾਰਤੀ ਜਨਤਾ ਪਾਰਟੀ ਜਿਹੜੀ ਹੈ 13 ਦੀ 13 ਸੀਟਾਂ ਤੇ ਜਿੱਤੇਗੀ।
ਹੁਣ BJP ਦਾ ਪੰਜਾਬ ਦੇ
ਆ ਤੁਸੀਂ ਵੇਖਿਆ ਕਿ ਅਸੀਂ ਜ਼ਿਲ੍ਹਾ ਪ੍ਰਧਾਨ ਹਰਵਿੰਦਰ ਸਿੰਘ ਸੰਧੂ ਹੁਣਾਂ ਦੇ ਨਾਲ ਗੱਲਬਾਤ ਕੀਤੀ ਹੈ। ਫਿਲਹਾਲ ਉਹਨਾਂ ਦੇ ਵੱਲੋਂ ਜਾਣਕਾਰੀ ਦਿੱਤੀ ਗਈ ਹੈ ਕਿ ਕਿਸੇ ਵੀ ਤਰ੍ਹਾਂ ਦਾ ਗੱਠਜੋੜ ਸ਼੍ਰੋਮਣੀ ਅਕਾਲੀ ਦਲ ਦੇ ਨਾਲ ਨਹੀਂ ਹੋਏਗਾ। ਤਾਂ ਨਾਲ ਹੀ ਉਹਨਾਂ ਦੇ ਵੱਲੋਂ ਵੱਡੇ ਸਵਾਲ ਸ਼੍ਰੋਮਣੀ ਅਕਾਲੀ ਦਲ ਤੇ ਖੜੇ ਕੀਤੇ ਗਏ ਨੇ। ਉਹਨਾਂ ਦਾ ਕਹਿਣਾ ਕਿ ਜਿੰਨੀ ਕਿ ਅਸੂਲਾਂ ਦੇ ਨਾਲ ਉਹਨਾਂ ਦੀ ਪਾਰਟੀ ਚੱਲਦੀ ਹੈ, ਸਾਨੂੰ ਸਭ ਪਤਾ ਹੈ। ਜਗਬਾਣੀ ਟੀਵੀ ਦੇ ਲਈ ਸਾਹਿਲ, amritsar.